ਦੁਲਹਨਾਂ ਦੇ ਵੱਲੋਂ ਕੀਤੀ ਜਾਂਦੀ ਠੱਗੀ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਤਾਂ ਅਜਿਹੀ ਇੱਕ ਠੱਗੀ ਦਾ ਸ਼ਿਕਾਰ ਫਿਰੋਜ਼ਪੁਰ ਦਾ ਇੱਕ ਪਰਿਵਾਰ ਹੋਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਪੂਰਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਨਵੀਂ ਵਿਆਹੀ ਲਾੜੀ ਦੇ ਵੱਲੋਂ ਪਰਿਵਾਰ ਨੂੰ ਨਸ਼ੀਲੀ ਚੀਜ਼ ਖੁਆਈ ਗਈ, ਉਸ ਤੋਂ ਬਾਅਦ ਘਰ ਦੇ ਵਿੱਚ ਪਿਆ ਸੋਨਾ ਤੇ ਨਕਦੀ ਲੈ ਕੇ ਉਹ ਫਰਾਰ ਹੋ ਗਈ ਹੈ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ, ਫਿਰੋਜ਼ਪੁਰ ਦੇ ਥਾਣਾ ਕੁਲਗੜੀ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ ਤੇ ਔਰਤ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਅੱਠ ਲੋਕਾਂ ਦੇ ਖਿਲਾਫ ਜਿਹੜਾ ਹੈ ਪੂਰਾ ਮਾਮਲਾ ਅ, ਦਰਜ ਕੀਤਾ ਗਿਆ। ਤਾਂ ਪੀੜਤ ਦਾ ਨਾਂ ਦੱਸਿਆ ਜਾ ਰਿਹਾ ਹੈ, ਅ, ਪੀੜਤ ਸੁਖਦੇਵ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਅ, ਸਾਊਦੀ ਅਰਬ ਦੇ ਵਿੱਚ ਅ, ਕੰਮ ਕਰਦਾ ਸੀ। ਸਾਊਦੀ ਅਰਬ ਤੇ ਕਤਰ ਦੇ ਵਿੱਚ ਤੇਰਾਂ ਸਾਲ ਤੋਂ ਟਰੱਕ ਚਲਾਉਣ ਦਾ ਕੰਮ ਕਰਦਾ ਸੀ, ਜਿਸ ਦਾ ਪਹਿਲਾਂ ਫਾਜ਼ਿਲਕਾ ਦੇ ਵਿਖ- ਵਿਖੇ ਵਿਆਹ ਹੋਇਆ ਸੀ, ਪਰ ਘਰੇਲੂ ਝਗੜੇ ਦੇ ਕਾਰਨ ਉਸ ਦਾ ਤਲਾਕ ਹੋ ਗਿਆ ਸੀ, ਜਿਸ ਤੋਂ ਬਾਅਦ ਦੁਬਾਰਾ ਜਿਹੜਾ ਉਸ ਦਾ ਵਿਆਹ ਮਨਪ੍ਰੀਤ ਕੌਰ ਦੀ ਇੱਕ ਲੜਕੀ ਦੇ ਨਾਲ ਹੋਇਆ, ਜਿਹੜੀ ਕਿ ਪਿੰਡ ਡਗਰੂ ਦੇ ਨਾਲ ਸੰਬੰਧਿਤ ਹੈ। ਤਾਂ ਮਨਪ੍ਰੀਤ ਕੌਰ ਦੇ ਨਾਲ ਉਸ ਦਾ ਵਿਆਹ ਦੂਜਾ ਵਿਆਹ ਹੁੰਦਾ ਹੈ। ਕੁੜੀ ਤੋਰਨ ਤੋਂ ਪਹਿਲਾਂ ਉਸ ਦੇ ਕੋਲੋਂ ਇੱਕ ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਪਚਾਸੀ ਹਜ਼ਾਰ ਰੁਪਇਆ ਤਾਂ ਮਨਪ੍ਰੀਤ ਦੇ ਪਰਿਵਾਰ ਨੂੰ ਦੇ ਦਿੱਤਾ ਗਿਆ ਅਤੇ ਮਨਪ੍ਰੀਤ ਕ- ਕੌਰ ਨੂੰ ਘਰ ਲਿਆਂਦਾ ਗਿਆ, ਜਿਸ ਤੋਂ ਬਾਅਦ ਮਨਪ੍ਰੀਤ ਕੌਰ ਨੇ ਉਸ ਦੀ ਮਾਂ ਨੂੰ ਕੋਈ ਨਸ਼ੀਲੀ ਅ, ਚੀਜ਼ ਦਿੱਤੀ ਅਤੇ ਉਸ ਤੋਂ ਬਾਅਦ ਨਕਦੀ ਤੇ ਸੋਨੇ ਲੈ ਕੇ ਉਹ ਫਰਾਰ ਹੋ ਗਈ। ਸੋਨੇ ਦੇ ਗਹਿਣੇ ਤੇ ਨਕਦੀ ਜਿੰਨੇ ਵੀ ਘਰ ਦੇ ਵਿੱਚ ਪਈ ਸੀ, ਉਹ ਲੈ ਕੇ ਉਹ ਫਰਾਰ ਹੋ ਜਾਂਦੀ ਹੈ। ਮਾਮਲਾ ਪੁਲਿਸ ਤੱਕ ਪੁੱਜਦਾ ਹੈ ਤਾਂ ਪੁਲਿਸ ਦੇ ਵੱਲੋਂ ਅੱਠ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਦੋ ਲੋਕਾਂ ਨੂੰ ਜੋ ਹੈ ਉਹ ਅ, ਗ੍ਰਿਫਤਾਰ ਅ, ਕਰਨ ਦੀ ਖਬਰ ਵੀ ਸਾਹਮਣੇ ਆਈ ਕਿ ਦੋ ਲੋਕਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਲਗਾਤਾਰ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਦੋਂ ਨਵ ਵਿਆਹੀਆਂ ਦੁਲਹਨਾਂ ਦੇ ਵੱਲੋਂ ਅ, ਸਹੁਰੇ ਪਰਿਵਾਰ ਦੇ ਨਾਲ ਠੱਗੀ ਮਾਰੀ ਜਾਂਦੀ ਹੈ। ਤਾਂ ਅਜਿਹਾ ਇੱਕ ਮਾਮਲਾ ਫਿਰੋਜ਼ਪੁਰ ਦੇ ਵਿੱਚ ਦੇਖਣ ਨੂੰ ਮਿਲਿਆ। ਫਿਰੋਜ਼ਪੁਰ ਦੇ ਥਾਣਾ ਕੁਲਗੜੀ ਦੇ ਅਧੀਨ ਅ, ਜਿਹੜਾ ਅ, ਤੋਂ ਇਹ ਮਾਮਲਾ ਸਾਹਮਣੇ ਆਇਆ। ਇੱਕ ਵਿਆਹੁਤਾ ਔਰਤ ਦੇ ਵੱਲੋਂ ਆਪਣੀ ਅ, ਪਰ- ਅ, ਸੱਸ ਨੂੰ ਕੁਝ ਚੀਜ਼ ਸੰਘਾ ਦਿੱਤੀ ਗਈ, ਕੁਝ ਖਵਾ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਘਰ ਦੇ ਵਿੱਚ ਪਿਆ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਜਾਂਦੀ ਹੈ।
ਦੁਲਹਨਾਂ ਦੇ ਵੱਲੋਂ ਕੀਤੀ ਜਾਂਦੀ ਠੱਗੀ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਤਾਂ ਅਜਿਹੀ ਇੱਕ ਠੱਗੀ ਦਾ ਸ਼ਿਕਾਰ ਫਿਰੋਜ਼ਪੁਰ ਦਾ ਇੱਕ ਪਰਿਵਾਰ ਹੋਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਪੂਰਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ। ਫਿਰੋਜ਼ਪੁਰ ਦੇ ਵਿੱਚ ਇੱਕ ਨਵੀਂ ਵਿਆਹੀ ਲਾੜੀ ਦੇ ਵੱਲੋਂ ਪਰਿਵਾਰ ਨੂੰ ਨਸ਼ੀਲੀ ਚੀਜ਼ ਖੁਆਈ ਗਈ, ਉਸ ਤੋਂ ਬਾਅਦ ਘਰ ਦੇ ਵਿੱਚ ਪਿਆ ਸੋਨਾ ਤੇ ਨਕਦੀ ਲੈ ਕੇ ਉਹ ਫਰਾਰ ਹੋ ਗਈ ਹੈ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ, ਫਿਰੋਜ਼ਪੁਰ ਦੇ ਥਾਣਾ ਕੁਲਗੜੀ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ ਤੇ ਔਰਤ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਅੱਠ ਲੋਕਾਂ ਦੇ ਖਿਲਾਫ ਜਿਹੜਾ ਹੈ ਪੂਰਾ ਮਾਮਲਾ ਅ, ਦਰਜ ਕੀਤਾ ਗਿਆ। ਤਾਂ ਪੀੜਤ ਦਾ ਨਾਂ ਦੱਸਿਆ ਜਾ ਰਿਹਾ ਹੈ, ਅ, ਪੀੜਤ ਸੁਖਦੇਵ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਅ, ਸਾਊਦੀ ਅਰਬ ਦੇ ਵਿੱਚ ਅ, ਕੰਮ ਕਰਦਾ ਸੀ। ਸਾਊਦੀ ਅਰਬ ਤੇ ਕਤਰ ਦੇ ਵਿੱਚ ਤੇਰਾਂ ਸਾਲ ਤੋਂ ਟਰੱਕ ਚਲਾਉਣ ਦਾ ਕੰਮ ਕਰਦਾ ਸੀ, ਜਿਸ ਦਾ ਪਹਿਲਾਂ ਫਾਜ਼ਿਲਕਾ ਦੇ ਵਿਖ- ਵਿਖੇ ਵਿਆਹ ਹੋਇਆ ਸੀ, ਪਰ ਘਰੇਲੂ ਝਗੜੇ ਦੇ ਕਾਰਨ ਉਸ ਦਾ ਤਲਾਕ ਹੋ ਗਿਆ ਸੀ, ਜਿਸ ਤੋਂ ਬਾਅਦ ਦੁਬਾਰਾ ਜਿਹੜਾ ਉਸ ਦਾ ਵਿਆਹ ਮਨਪ੍ਰੀਤ ਕੌਰ ਦੀ ਇੱਕ ਲੜਕੀ ਦੇ ਨਾਲ ਹੋਇਆ, ਜਿਹੜੀ ਕਿ ਪਿੰਡ ਡਗਰੂ ਦੇ ਨਾਲ ਸੰਬੰਧਿਤ ਹੈ। ਤਾਂ ਮਨਪ੍ਰੀਤ ਕੌਰ ਦੇ ਨਾਲ ਉਸ ਦਾ ਵਿਆਹ ਦੂਜਾ ਵਿਆਹ ਹੁੰਦਾ ਹੈ। ਕੁੜੀ ਤੋਰਨ ਤੋਂ ਪਹਿਲਾਂ ਉਸ ਦੇ ਕੋਲੋਂ ਇੱਕ ਲੱਖ ਰੁਪਏ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਪਚਾਸੀ ਹਜ਼ਾਰ ਰੁਪਇਆ ਤਾਂ ਮਨਪ੍ਰੀਤ ਦੇ ਪਰਿਵਾਰ ਨੂੰ ਦੇ ਦਿੱਤਾ ਗਿਆ ਅਤੇ ਮਨਪ੍ਰੀਤ ਕ- ਕੌਰ ਨੂੰ ਘਰ ਲਿਆਂਦਾ ਗਿਆ, ਜਿਸ ਤੋਂ ਬਾਅਦ ਮਨਪ੍ਰੀਤ ਕੌਰ ਨੇ ਉਸ ਦੀ ਮਾਂ ਨੂੰ ਕੋਈ ਨਸ਼ੀਲੀ ਅ, ਚੀਜ਼ ਦਿੱਤੀ ਅਤੇ ਉਸ ਤੋਂ ਬਾਅਦ ਨਕਦੀ ਤੇ ਸੋਨੇ ਲੈ ਕੇ ਉਹ ਫਰਾਰ ਹੋ ਗਈ। ਸੋਨੇ ਦੇ ਗਹਿਣੇ ਤੇ ਨਕਦੀ ਜਿੰਨੇ ਵੀ ਘਰ ਦੇ ਵਿੱਚ ਪਈ ਸੀ, ਉਹ ਲੈ ਕੇ ਉਹ ਫਰਾਰ ਹੋ ਜਾਂਦੀ ਹੈ। ਮਾਮਲਾ ਪੁਲਿਸ ਤੱਕ ਪੁੱਜਦਾ ਹੈ ਤਾਂ ਪੁਲਿਸ ਦੇ ਵੱਲੋਂ ਅੱਠ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਦੋ ਲੋਕਾਂ ਨੂੰ ਜੋ ਹੈ ਉਹ ਅ, ਗ੍ਰਿਫਤਾਰ ਅ, ਕਰਨ ਦੀ ਖਬਰ ਵੀ ਸਾਹਮਣੇ ਆਈ ਕਿ ਦੋ ਲੋਕਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਲਗਾਤਾਰ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਦੋਂ ਨਵ ਵਿਆਹੀਆਂ ਦੁਲਹਨਾਂ ਦੇ ਵੱਲੋਂ ਅ, ਸਹੁਰੇ ਪਰਿਵਾਰ ਦੇ ਨਾਲ ਠੱਗੀ ਮਾਰੀ ਜਾਂਦੀ ਹੈ। ਤਾਂ ਅਜਿਹਾ ਇੱਕ ਮਾਮਲਾ ਫਿਰੋਜ਼ਪੁਰ ਦੇ ਵਿੱਚ ਦੇਖਣ ਨੂੰ ਮਿਲਿਆ। ਫਿਰੋਜ਼ਪੁਰ ਦੇ ਥਾਣਾ ਕੁਲਗੜੀ ਦੇ ਅਧੀਨ ਅ, ਜਿਹੜਾ ਅ, ਤੋਂ ਇਹ ਮਾਮਲਾ ਸਾਹਮਣੇ ਆਇਆ। ਇੱਕ ਵਿਆਹੁਤਾ ਔਰਤ ਦੇ ਵੱਲੋਂ ਆਪਣੀ ਅ, ਪਰ- ਅ, ਸੱਸ ਨੂੰ ਕੁਝ ਚੀਜ਼ ਸੰਘਾ ਦਿੱਤੀ ਗਈ, ਕੁਝ ਖਵਾ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਘਰ ਦੇ ਵਿੱਚ ਪਿਆ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਜਾਂਦੀ ਹੈ।